ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਅੱਜ ਫੇਰ ਆਪਾਂ ਆ ਗਏ ਹਾਂ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ ਤੇ ਬਹੁਤ ਭਾਰੀ ਸੇਲਾਂ ਲੱਗੀਆਂ ਹੋਈਆਂ ਨੇ ਬਾਈ ਕੱਪੜਿਆਂ ਦੀਆਂ, ਤੇ ਮਾਰ ਲਓ ਮੱਲਾ ਕੇ, ਲੁੱਟ ਲਓ ਨਜ਼ਾਰੇ। ਤੇ ਆਹ ਜੋ ਕੋਟ ਆ ਨਾ, ਬਹੁਤ ਬਹੁਤ ਘੈਂਟ ਘੈਂਟ, ਸੋਹਣੇ ਸੋਹਣੇ, ਜੋ ਕਿ ਹਜ਼ਾਰ ਹਜ਼ਾਰ ਦੇ ਮਿਲਦੇ ਨੇ, ਤੇ ਇੱਥੇ ਬਈ ਸੇਲ ਦੇ ਵਿੱਚ ਸਿਰਫ ਹੀ ਢਾਈ ਸੌ ਤਿੰਨ ਸੌ ਰੁਪਈਏ ਦੇ ਵਿੱਚ ਹੀ ਮਿਲ ਰਹੇ ਨੇ। ਠੀਕ ਹੈ ਨਾ ਬਈ? ਵਾਰ-ਵਾਰ ਕਹਿੰਦੇ ਹੁੰਦੇ ਆ ਮੌਕਾ ਨਹੀਂ ਮਿਲਣਾ, ਤੇ ਜ਼ਰੂਰ ਆ ਕੇ ਆਪਣਾ ਲਾਹਾ ਤੱਕੋ, ਤੇ ਤੁਹਾਨੂੰ ਇੱਕ ਇੱਕ ਕੋਟ ਤੇ ਇੱਕ ਇੱਕ ਕੱਪੜਾ, ਲੋਅਰਾਂ, ਪੈਂਟਾਂ, ਜਾਕਟਾਂ, ਕੋਟੀਆਂ, ਸਾਰਾ ਕੁਛ ਬਈ ਦਿਖਾਉਣੇ ਆ ਸਿਰਫ ਹੀ ਦੋ ਢਾਈ ਸੌ ਤਿੰਨ ਸੌ ਰੁਪਈਏ ਦੇ ਵਿੱਚ। ਆਹ ਦੇਖੋ ਬਈ, ਦੇਖੋ ਬਈ, ਵੈਂਟਿਜ ਕੋਟ ਟੋਪੇ ਵਾਲੇ, ਗਰਮ ਗਰਮ ਪੂਰੇ, ਕਿੰਨੇ ਕਿੰਨੇ ਸੋਹਣੇ ਨੇ ਬਈ। ਦੇਖੋ ਸਿਰਫ ਹੀ ਆਹ ਦੇਖੋ ਬਈ, ਦੇਖੋ ਇੱਕ ਇੱਕ ਦਿਖਾਉਣਾ ਤੁਹਾਨੂੰ, ਰੰਗ, ਕੁਆਲਿਟੀ ਸਾਰਾ ਕੁਛ ਹੀ ਪਤਾ ਲੱਗ ਜੂਗਾ ਢਾਈ ਸੌ ਰੁਪਈਏ ਦੇ ਵਿੱਚ। ਆਹ ਬਲੇਜ਼ਰ ਵੇਖੋ, ਦੇਖੋ ਬਈ ਕਿੰਨੇ ਕਿੰਨੇ ਘੈਂਟ ਨੇ, ਤੇ ਇਹੀ ਬਲੇਜ਼ਰ ਜੋ ਆ ਦੋ ਹਜ਼ਾਰ ਦੇ ਮਿਲਦੇ ਨੇ, ਤੇ ਜੋ ਕਿ ਇੱਥੇ ਸਿਰਫ ਇਹ ਢਾਈ ਸੌ ਰੁਪਈਏ ਦੇ ਵਿੱਚ ਮਿਲ ਰਹੇ ਨੇ। ਨਵੇਂ ਆ, ਜਮਾਂ ਨਵੇਂ, ਪਿਓਰ ਪਿਓਰ ਕੁਆਲਿਟੀ ਦੇ ਆ ਬਈ। ਚੈੱਕ ਕਰੋ ਤੁਸੀਂ, ਰੰਗ ਦੇਖੋ ਕਿੰਨੇ ਘੈਂਟ ਨੇ ਬਲੇਜ਼ਰ। ਠੀਕ ਹੈ ਨਾ ਬਈ? ਪੂਰੇ ਗਰਮ ਨੇ ਬਈ, ਪੂਰੇ ਮੋਟੇ ਨੇ, ਸਿਰਫ ਹੀ ਦੋ ਢਾਈ ਸੌ ਰੁਪਈਏ ਦੇ ਵਿੱਚ ਮਿਲ ਰਹੇ ਨੇ ਬਈ। ਆਹ ਦੇਖੋ ਪੂਰੇ ਗਰਮ, ਕਹਿੰਦਾ ਨਿਗਾਹ ਮਾਰੋ, ਗੋਲ ਗਲੇ ਵਾਲੀਆਂ ਕੋਟੀਆਂ ਦੇਖੋ ਬਈ। ਲੈ ਜਾਓ ਬਾਈ, ਚਾਰ ਨੰਬਰ ਨਾਕੇ ਦੇ ਜਮਾਂ ਹੀ ਕੋਲੇ ਆ ਦੁਕਾਨ, ਠੀਕ ਹੈ ਨਾ, ਗੁਰਦੁਆਰਾ ਸਾਹਿਬ ਦੇ ਕੋਲੇ। ਤੇ ਆ ਜਾਓ, ਲੈ ਜਾਓ ਤੇ ਲੁੱਟਣ ਲੈ ਲੁੱਟੋ ਨਜ਼ਾਰੇ। ਗਰਮ ਕੱਪੜਿਆਂ ਦੀ ਦੁਕਾਨ, ਭਾਰੀ ਸੇਲ ਆ ਬਾਈ, ਉੱਪਰ ਲਿਖਿਆ ਹੋਇਆਗਾ, ਤੇ ਜ਼ਰੂਰ ਮਤਲਬ ਕਿ ਆ ਕੇ ਤੁਸੀਂ ਆਪਣਾ ਲਾਹਾ ਤੱਕੋ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਨੇ ਤੇ ਪੂਰੇ ਗਰਮ ਤੇ ਪੂਰੇ ਪਿਓਰ ਕੁਆਲਿਟੀ ਦੇ। ਦੇਖੋ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।